ਪਹਿਲਾ ਜੋ ਸਿਮਰਨ ਚਾਰ ਸ਼ਬਦ ਵਿੱਚ ਬਿਖਰੀ ਬਾਣੀ, ਮੁਖ ਤੇ ਵਾਹ, ਹਿਰਦੇ ਤੇ ਹੇ, ਨਾਭੀ ਤੇ ਗੋ, ਧਰਨ ਤੇ ਰੋ। ਉਸ ਤੋਂ ਬਾਅਦ ਫਿਰ ਸਾਸ ਗਰਾਸ, ਰੋਮ ਰੋਮ। ਜੋ ਇਹ ਜੁਗਤੀ ਤਰੀਕਾ ਮਾਲਕ ਦੱਸੇ ਆਪਾਂ ਨੂੰ, ਮੁਖ ਤੇ ਵਾਹ, ਹਿਰਦੇ ਤੇ ਹੇ, ਧੁੰਨੀ ਤੇ ਗੋ, ਰੋ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਾਰ ਸ਼ਬਦਾਂ ਵਿੱਚ ਸਿਮਰਨ ਕਰਕੇ ਅਸੀਂ ਮਨ ਦੇ ਵਿਚਾਰ ਰੋਕਣੇ ਆ। ਉਹਦੇ ਬਾਅਦ ਸਾਸ ਗਰਾਸ ਚਲਾਉਣਾ, ਅੰਦਰ ਸਵਾਸ ਬਾਹ ਨੂੰ ਗੁਰੂ ਆਦਿ ਆਵਾਜ਼ ਧਿਆਨ ਰੱਖ ਕੇ, ਤਨ ਪਾਉਣ ਰਾਹੀਂ ਰਲ ਕੇ ਵਾਹ ਗੁਰੂ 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 ਵਾਹ ਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਇਹ ਜੋ ਆਪਾਂ ਸਿਮਰਨ ਕੀਤਾ ਸਾਸ ਗਰਾਸ, ਜ਼ਿਆਦਾ ਵਿਚਾਰ ਮਰ ਗਿਆ ਫਿਰ ਤੇ ਰੋਮ ਰੋਮ ਪਰਪੱਕ ਕਰਨ ਹੁੰਦਾ।
ਰੋਮ ਰੋਮ ਪਰਪੱਕ ਇੱਕਣ ਹੁੰਦਾ ਹੁੰਦਾ ਵੀ ਜਿਵੇਂ ਆਪਾਂ ਨਬਜ਼ ਡਾਕਟਰ ਦੇਖਦਾ ਨਾ, ਉਹਦੇ ਉੱਪਰ ਅੰਗੂਠਾ ਰੱਖ ਕੇ ਇਸ ਤਰ੍ਹਾਂ, ਜਾਂ ਅੰਗੂਠਾ ਰੱਖ ਲਿਆ, ਅੰਗੂਠਾ ਰੱਖ ਕੇ ਉਸ ਨਬਜ਼ ਨੂੰ ਨਾਭੀ ਨਾਲ ਜੋੜਨਾ ਹੁੰਦਾ ਦਿਲ ਦੀ ਧੜਕਣ ਨਾਲ। ਜਾਂ ਦਿਲ ਦੀ ਧੜਕਣ ਨਾਲ ਜੁੜ ਗਈ ਅਤੇ ਉੱਤੇ ਸਾਗਰਾ ਅੰਦਰ ਅੰਤਰ ਐਟੋਮੈਟਿਕ ਚੱਲ ਪਿਆ, ਫਿਰ ਜਿਹੜਾ ਰੋਮ ਰੋਮ ਪਰਪੱਕ ਹੋਣ ਲੱਗ ਜਾਂਦਾ। ਰੋਮ ਰੋਮ ਦੇ ਗੁਰਮੁਖ ਰੋਮ ਰੋਮ ਹਰਿ ਧਿਆਵੇ। ਇੱਕ ਵਾਰੀ ਵਾਹਿਗੁਰੂ ਕਿਹਾ, ਸਾਢੇ ਤਿੰਨ ਕਰੋੜ ਰੋਮ ਵਾਹਿਗੁਰੂ ਜਪਦਾ। ਜਾਂ ਰੋਮ ਰੋਮ ਪਰਪੱਕ ਹੋ ਗਿਆ, ਫਿਰ ਆਪਣੇ ਅੰਦਰ ਮਾਲ ਫਿਰ ਆਪਾਂ ਜੁਗਤੀਆਂ ਦੁਆਰਾ ਸਿਮਰ ਕਰਕੇ ਜਾਣਾ ਹੁੰਦਾ। ਕਿਉਂ? ਨਾਭੀ ਧਿਆਨ ਲਾਵਾਂਗੇ, ਉੱਥੇ ਰੁਕਾਂਗੇ, ਫਿਰ ਕੰਨ 'ਤੇ ਧਿਆਨ ਲਿਆਵਾਂਗੇ, ਉੱਥੇ ਰੁਕਾਂਗੇ, ਫਿਰ ਕੰਨਾਂ ਵਿੱਚ ਜਾਵਾਂਗੇ, ਉੱਥੇ ਰੁਕਾਂਗੇ, ਫਿਰ ਅੱਖਾਂ ਧੀਰੇ ਵਿੱਚ ਜਾਵਾਂਗੇ, ਉੱਥੇ ਰੁਕਾਂਗੇ। ਫਿਰ ਇਸ ਤਰ੍ਹਾਂ ਜਿੱਥੇ ਆਪਣੇ ਪਰਪੱਟੇ ਆ, ਜਿੱਥੇ ਆ ਦੋ ਨਾਸਕਾਂ ਨੱਕ ਦੀਆਂ, ਉੱਥੇ ਜਾ ਕੇ ਬੈਠ ਕੇ ਉੱਥੇ ਰੁਕਾਂਗੇ। ਉਦੋਂ ਬਾਅਦ ਫਿਰ ਆਪਾਂ ਜਿਹੜਾ ਆਪਣੇ ਸਿਰ ਦੇ ਵਾਲ ਉੱਥੇ ਰੁਕਾਂਗੇ, ਉੱਥੇ ਗਿਆਨ ਮਿਲਦਾ। ਫਿਰ ਬਾਕੀ ਖਾਲੀ ਖਲਾ ਜਾਵਾਂ, ਖਾਲੀ ਖਲਾ ਜਾ ਕੇ ਸਾਡਾ ਮਨ ਨਿਰਮਲ ਹੋ ਜੂ। ਕਿਉਂ? ਸਰੀਰ ਨੂੰ ਸਰੀਰ ਵਿੱਚੋਂ ਜੁਗਤੀਆਂ ਦਾ ਮਸਲਾ ਵਾ। ਜਾਂ ਸਾਨੂੰ ਜੁਗਤੀਆਂ ਦਾ ਮਸਲਾ ਨਿਕਲ ਗਿਆ ਅਤੇ ਬਾਹਰ ਮਨ ਮੰਨ ਗਿਆ, ਕੁਦਰਤ ਦੇਖ ਰਹੇ ਮਨ ਮਾਨਾ, ਫਿਰ ਅਸੀਂ ਆ ਕੇ ਕੰਨਾਂ ਵਿੱਚ ਨਾਭੀ 'ਤੇ ਧਿਆਨ ਲਾ ਕੇ ਸਭ ਕੁਛ ਘਰ ਮੈਂ ਬਾਹਰ ਨਾਹੀ, ਬਾਹਰ ਡੋਲੇ ਤੋਂ ਪਰਨ ਪਲਾਈ, ਗੁਰ ਪ੍ਰਸਾਦਿ ਜਿਨ ਅੰਤਰ ਪਾਇਆ ਸੋ ਅੰਤਰ ਵਾਸੇ ਲਾ ਜੀਉ, ਚਿਮ ਚਿਮ ਵਰਸੇ ਅੰਮ੍ਰਿਤ ਧਾਰਾ ਮਨ ਪੇ ਸੁਣ ਸ਼ਬਦ ਵਿਚਾਰਾ। ਫਿਰ ਉੱਥੇ ਅਸੀਂ ਰਸ ਪੀਣ ਦੀ ਜੁਗਤੀ ਸਿੱਖਣੀ ਹੁੰਦੀ ਆ। ਇਸ ਤਰ੍ਹਾਂ ਗੁਰ ਪਿਆਰਿਓ, ਜਾਂ ਆਪਾਂ ਸਿੱਖਾਂਗੇ ਨਾ ਜੁਗਤੀ, ਇੱਕ ਦੂਜੇ ਪੁੱਛ ਕੇ ਫਿਰ ਸਾਂਝ ਕਰਕੇ ਫਿਰ ਅਸੀਂ ਰਸ ਲੈ ਕੇ ਫਿਰ ਲੋਕ ਸੁੱਖੇ ਪਰਲੋਕ ਸਹੇਲੇ ਹੋ ਸਕਦਾ। ਜਿਵੇਂ ਕਹਿੰਦਾ, ਜਿਨ ਹਰ ਹਰ ਰਸ ਨਾਮ ਨਾ ਪਾਇਆ ਤੇ ਭਾਗਣੀ ਜਾਂ ਪਾਸ। ਇਸ ਤਰ੍ਹਾਂ ਮਾਲਕ ਬਖਸ਼ ਕਰੇ ਜੁਗਤੀਆਂ ਦਾ ਭੰਡਾਰਾ ਜੋ ਇਹ ਹੈਗਾ। ਨੰਬਰ ਦੱਸ ਰਿਹਾ, ਬੇਨਤੀ ਕਰ ਰਿਹਾ ਬਈ ਜਿਹੜਾ ਯੂਟਿਊਬ 'ਤੇ ਇਹ ਆਪਣੀ ਚੱਲਣੀ ਆ ਵੀਡੀਓ, ਯੂਟਿਊਬ 'ਤੇ ਜਾ ਕੇ Prabh Milne ka chao (Daad) ਲਿਖ ਲਿਓ। ਲਿਖ ਕੇ ਉਹਦੇ ਵਿੱਚ ਨੰਬਰ ਦਿੱਤਾ ਹੋਇਆ ਉਨਾਸੀ ਸੱਤ ਸੌ ਤੀਹ ਛੱਬੀ ਦੋ ਚੁਰਾਸੀ। ਅਤੇ ਇੱਕ ਦਿਨ ਸਾਂਝ ਕਰਕੇ ਆਪਾਂ ਜੀਵਨ ਸਫਲ ਕਰਕੇ ਚੱਲੀਏ, ਕਿਤੇ ਹੋਰ ਨਾ ਆਪਣਾ ਵਿਅਰਥ ਜੀਵਨ ਚਲੇ ਜਾਵੇ। ਅਤੇ ਜਿਵੇਂ ਕਹਿੰਦੇ ਗਿਆਨ ਤੋਂ ਬਿਨਾਂ ਅਤੇ ਅਸੀਂ ਜਾ ਨਹੀਂ ਸਕਦੇ ਘਰੇ। ਮਾਲਕ ਕਿਰਪਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।